ਵੀਡੀਓ ਦੇ ਵਿੱਚ ਬਣੇ ਰਹੋ। ਟਟੀਰੀ ਸਾਹਮਣੇ ਬੈਠੀ ਆ ਬਈ, ਮੀਂਹ ਪੈ ਰਿਹਾ, ਦੇਖ ਲਓ। ਮੀਂਹ ਦੇ ਵਿੱਚ ਇੱਕ ਥਾਂ ਤੇ ਬੈਠੀ ਆ ਟਟੀਰੀ ਤੇ ਉਹ ਅੱਗੇ ਇੱਕ ਹੋਰ ਟਟੀਰੀ ਬੈਠੀ ਆ ਤੇ ਉਹਨਾਂ ਦੇ ਆਂਡੇ ਨੇ ਉੱਥੇ, ਤੇ ਸਾਰਾ ਮੀਂਹ ਉੱਪਰ ਦੀ ਉਹ ਪੈ ਰਿਹਾ ਇਹਨਾਂ ਦੇ। ਅਸੀਂ ਵੀ ਇਹਦੀ ਛੱਤ ਦੇ ਥੱਲੇ ਖੜੇ ਆ, ਮੀਂਹ ਪੈ ਰਿਹਾ। ਪੰਤਾਲੇ ਵੀ ਚੱਲਣ ਲੱਗ ਗਏ ਤੇ ਮੀਂਹ ਬਹੁਤ ਜ਼ਿਆਦਾ ਪੈ ਰਿਹਾ। ਤੇ ਪੰਜਾਬ ਦੇ ਵਿੱਚ ਮੀਂਹ ਪੈਣ ਨਾਲ ਬਹੁਤ ਹਰਿਆਲੀ ਪੈਦਾ ਹੋ ਜਾਣੀ ਆ, ਕਿਉਂਕਿ ਜਾਨਵਰਾਂ ਤੇ ਗਾਵਾਂ ਨੂੰ ਵੀ ਖਾਣ ਦੇ ਲਈ ਕੁਝ ਵੀ ਨਹੀਂ ਸੀ। ਦੇਖੋ ਬਈ ਸਾਹਮਣੇ ਟਟੀਰੀ ਜਾ ਨਹੀਂ ਰਹੀ, ਇੱਕ ਥਾਂ ਦੇ ਵਿੱਚ ਮੀਂਹ ਦਾ ਆਨੰਦ ਮਾਣ ਰਹੀ ਹੈ। ਤੇ ਦੂਸਰੀ ਸਾਈਡ ਇੱਕ ਉਹ ਸਾਹਮਣੇ ਹੋਰ ਟਟੀਰੀ ਬੈਠੀ ਆ, ਦੂਰ ਆ ਥੋੜ੍ਹੀ ਜਿਹੀ, ਨਹੀਂ ਨੇੜਿਓਂ ਦਿਖਾ ਦਿੰਦੇ। ਮੀਂਹ ਵੀ ਬਹੁਤ ਪੈ ਰਿਹਾ, ਮੀਂਹ ਦੀ ਸਪੀਡ ਦੇਖ ਲਓ ਤੁਸੀਂ ਕਿੰਨਾ ਮੀਂਹ ਪੈ ਰਿਹਾ। ਪੰਤਾਲੇ ਤੇਜ਼ ਹੋ ਗਏ। ਤੇ ਇੱਧਰ ਲਾ ਲਓ ਵੀਰੇ। ਮੀਂਹ ਤੇਜ਼ ਹੋ ਗਿਆ। ਜਾਨਵਰਾਂ ਨੂੰ ਗਰਮੀ ਤੋਂ ਰਾਹਤ ਮਿਲੀ ਤੇ ਮੀਂਹ ਦੇ ਵਿੱਚ ਇੱਕ ਬਾਈ ਹੋਰ ਆ ਕੇ ਖੜ੍ਹ ਗਿਆ। ਜਦੋਂ ਕਿ ਇਨਸਾਨ ਨੂੰ ਓਟ ਆਸਰਾ ਲੈਣਾ ਪੈਂਦਾ ਤੇ ਜਾਨਵਰ ਮੀਂਹ ਦੇ ਵਿੱਚ ਹੀ ਖੜ੍ਹਾ ਹੀ ਹੈ।
ਇਨਸਾਨ ਜੋ ਕਿ ਕੰਧ ਦਾ ਆਸਰਾ ਲੈ ਸਕਦਾ। ਪੰਤਾਲੇ ਵਿੱਚ ਤੇਜ਼ ਚੱਲ ਰਹੇ ਨੇ, ਮੀਂਹ ਬਹੁਤ ਤੇਜ਼ ਚੱਲ ਪਿਆ ਤੇ ਬਈ ਬੈਠੀ ਆ, ਖੜੀ ਆ ਇੱਕ ਥਾਂ। ਜਦੋਂ ਮੀਂਹ ਰੁਕੂਗਾ ਫੇਰ ਮੀਂਹ ਰੁਕਣ ਦੀ ਉਡੀਕ ਕਰ ਰਹੀ ਹੈ। ਦੇਖੋ ਪਰਮਾਤਮਾ ਦੇ ਰੰਗ। ਇਨਸਾਨ ਬਈ ਥੋੜ੍ਹਾ ਜਿਹਾ ਮੀਂਹ ਪੈ ਜਾਵੇ ਤੇ ਕਿਸੇ ਛੱਤ ਥੱਲੇ ਖੜ੍ਹ ਜੂ, ਤੇ ਇਹਨਾਂ ਜਾਨਵਰਾਂ ਦੇ ਲਈ ਦਰੱਖਤਾਂ 'ਤੇ ਆਲ੍ਹਣੇ ਵੀ ਨਹੀਂ ਪਾਉਂਦੀਆਂ। ਮੀਂਹ ਪੈ ਰਿਹਾ ਹੈ, ਵਲੌਗ ਦੇ ਵਿੱਚ ਬਣੇ ਰਹਿਣਾ। ਤੇ ਮੀਂਹ ਦੀ ਸਪੀਡ ਹੋ ਗਈ ਘੱਟ ਤੇ।